ਤਾਂ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਜਿਹੜਾ ਪੈਸਾ ਹੈ ਉਹ ਇਨਸਾਨ ਦੀ ਮੱਤ ਮਾਰ ਦਿੰਦਾ ਹੈ। ਇੱਕ ਚੀਨ ਦੇ ਵਿੱਚ ਘਟਨਾ ਵਾਪਰੀ ਹੈ। ਚੀਨ ਦੇ ਵਿੱਚ ਇੱਕ ਏਰੀਆ ਹੈ, ਇੱਕ ਇਲਾਕ ਇਲਾਕਾ ਗਾ ਜਿਹਨੂੰ ਚੌਂਕਾਂਗ ਕਹਿੰਦੇ ਆ। ਉੱਥੋਂ ਦੇ ਸੋਸ਼ਲ ਮੀਡੀਆ ਤੇ ਇਹ ਮੁੱਦਾ ਜਿਹੜਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਅਸਲ ਦੇ ਵਿੱਚ ਹੋਇਆ ਕੀ ਸੀਗਾ, ਇੱਕ ਲੜਕੀ ਸੀ ਜਿਹਦਾ ਨਾਮ ਸ਼ੂ ਸੀ ਤੇ ਇੱਕ ਮੁੰਡਾ ਸੀਗਾ ਜਿਹਦਾ ਨਾਮ ਹੀ ਸੀ। ਜਿਹੜੀ ਲੜਕੀ ਸੀ ਜਿਹਦਾ ਨਾਮ ਸ਼ੂ ਸੀ, ਉਧਰਲੇ ਨਾਮ ਹੀ ਆਏ ਨੇ ਸ਼ੂ ਹੀ। ਤਾਂ ਉਹ ਲੜਕੀ ਅਮੀਰ ਸੀ, ਉਹਦੀ ਆਪਣੀ ਇੱਕ ਵੱਡੀ ਕੰਪਨੀ ਸੀ ਤੇ ਇਹ ਜਿਹੜਾ ਮੁੰਡਾ ਸੀ ਹੀ, ਇਹ ਉਸ ਦੀ ਕੰਪਨੀ ਦੇ ਵਿੱਚ ਨੌਕਰੀ ਜੁਆਇਨ ਕਰ ਲੈਂਦਾ। ਉਹ ਉਸ ਲੜਕੀ ਨੂੰ ਇਹ ਮੁੰਡਾ ਬਹੁਤ ਜ਼ਿਆਦਾ ਪਸੰਦ ਆਉਂਦਾ, ਉਹਦੇ ਨਾਲ ਪਿਆਰ ਹੋ ਜਾਂਦਾ। ਪਰ ਜਦੋਂ ਲੜਕੀ ਨੂੰ ਪਤਾ ਲੱਗਦਾ ਹੈ ਵੀ ਇਹ ਤਾਂ ਵਿਆਹਿਆ ਹੋਇਆ, ਇਹਦੇ ਜਵਾਕ ਵੀ ਨੇ, ਪਰਿਵਾਰ ਵਾਲਾ ਹੈ, ਤਾਂ ਉਹ ਉਹਨੂੰ ਕਹਿੰਦੀ ਹੈ ਕਿ ਤੂੰ ਆਪਣੀ ਪਤਨੀ ਨੂੰ ਤਲਾਕ ਦੇ ਦੇ। ਜਦੋਂ ਉਹ ਮੁੰਡੇ ਨੂੰ ਪਤਾ ਲੱਗਦਾ ਹੈ ਵੀ ਇਹ ਕੰਪਨੀ ਦੀ ਮਾਲਕ ਜਿਹੜੀ ਅਰਬਪਤੀ ਹੈ, ਕਰੋੜਪਤੀ ਹੈ, ਵੀ ਉਹਨੂੰ ਪਿਆਰ ਕਰਦੀ ਹੈ, ਉਹਨੂੰ ਪਸੰਦ ਕਰਦੀ ਹੈ, ਤਾਂ ਉਹਦਾ ਮਨ ਬਦਲ ਜਾਂਦਾ ਵੀ ਕਿੱਥੇ ਆਪਾਂ ਨੌਕਰੀ 'ਚ ਧੱਕੇ ਖਾਈ ਜਾਂਦੇ ਹਾਂ, ਇਹ ਤਾਂ ਆਪਣੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੈ, ਆਪਾਂ ਤਾਂ ਅਰਬਪਤੀ ਬਣ ਗਏ, ਕਰੋੜਪਤੀ ਬਣ ਗਏ। ਤੇ ਫਿਰ ਉਹ ਤਲਾਕ ਦੇਣ ਦੀ ਸੋਚਦਾ ਹੈ। ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਤਲਾਕ ਦੇ ਦੇ ਆਪਣੀ ਪਤਨੀ ਨੂੰ। ਜਦੋਂ ਇਹ ਗੱਲ ਉਹ ਕੰਪਨੀ ਦੀ ਮਾਲਕ ਕੁੜੀ ਸ਼ੂ ਨੂੰ ਪਤਾ ਲੱਗਦੀ ਹੈ ਵੀ ਇਹਦੇ ਕੋਲੇ ਪੈਸੇ ਹੈ ਨਹੀਂ, ਤਾਂ ਉਹ ਤਿੰਨ ਮਿਲੀਅਨ ਦੇ ਦਿੰਦੀ ਉਹਨੂੰ ਵੀ ਇਹਦੇ ਤਲਾਕ ਦੇ ਵਿੱਚ ਕੋਈ ਰੁਕਾਵਟ ਨਾ ਆਵੇ, ਤੂੰ ਫਟਾਫਟ ਤਲਾਕ ਦੇ, ਆਪਾਂ ਨਵੀਂ ਜ਼ਿੰਦਗੀ ਸ਼ੁਰੂ ਕਰੀਏ। ਤਲਾਕ ਦੇ ਦਿੰਦਾ ਹੈ। ਇੱਕ ਸਾਲ ਇਹ ਇਕੱਠੇ ਰਹਿੰਦੇ ਹੈ, ਸ਼ੂ ਤੇ ਹੀ, ਕੰਪਨੀ ਦੀ ਮਾਲਕਨ ਕੁੜੀ ਤੇ ਜਿਹੜਾ ਕਰਮਚਾਰੀ ਮੁੰਡਾ ਉਹਦੀ ਕੰਪਨੀ 'ਚ ਨੌਕਰੀ ਕਰਨ ਆਇਆ ਸੀ ਨਵਾਂ। ਇੱਕ ਸਾਲ ਬਾਅਦ ਉਹ ਕੰਪਨੀ ਦੀ ਮਾਲਕਨ ਕੁੜੀ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਇਹ ਮੇਰਾ ਸੰਪੂਰਨ ਜੀਵਨ ਸਾਥੀ ਨਹੀਂ ਹੈਗਾ, ਵੀ ਜਿਹੋ ਜਿਹਾ ਮੈਂ ਲੱਭਦੀ ਸੀ ਉਸ ਹਿਸਾਬ ਨਾਲ ਨਹੀਂ ਹੈਗਾ। ਤੇ ਉਹਨੂੰ ਕਹਿੰਦੀ ਹੈ ਮੇਰੇ ਪੈਸੇ ਵਾਪਸ ਦੇ। ਉਧਰ ਦਾ ਤਲਾਕ ਦੇਤਾ ਉਹਨੇ, ਇੱਧਰ ਉਹਨੇ ਸਾਲ ਬਾਅਦ ਕਹਿੰਦੀ ਮੇਰੇ ਪੈਸੇ ਦੇ। ਅਦਾਲਤ ਦੇ ਵਿੱਚ ਮਾਮਲਾ ਵਗ ਜਾਂਦਾ ਹੈ। ਪਹਿਲਾ ਮੁਕੱਦਮਾ ਚੱਲਦਾ ਹੈ। ਅਦਾਲਤ ਉਸ ਮੁੰਡੇ ਨੂੰ ਹੁਕਮ ਦੇ ਦਿੰਦੀ ਹੈ ਵੀ ਆਹ ਕੁੜੀ ਦੇ ਪੈਸੇ ਵਾਪਸ ਕਰ। ਇੱਕ ਤਰੀਕ ਪੈ ਜਾਂਦੀ ਹੈ, ਦੂਜੀ ਤੇ ਜਾਂਦੇ ਨੇ, ਉਸ ਤੇ ਮਾਮਲਾ ਉਲਟ ਹੋ ਜਾਂਦਾ ਹੈ। ਇਸ ਤੋਂ ਬਾਅਦ ਜਿਹੜੀ ਆਪਣੀ ਪਤਨੀ ਨੂੰ ਇਸਨੇ ਤਲਾਕ ਦਿੱਤਾ ਸੀ, ਉਹ ਤੇ ਇਹ ਮੁੰਡਾ ਦੋਨੋਂ ਮਿਲ ਕੇ ਵੱਖ-ਵੱਖ ਪਟੀਸ਼ਨਾਂ ਪਾਉਂਦੇ ਆ ਤੇ ਜਿਹਦੇ ਵਿੱਚ ਲਿਖਿਆ ਹੁੰਦਾ ਕਿ ਸਾਬਤ ਕਰੇ ਤਾਂ ਮੈਨੂੰ ਇੰਨੇ ਪੈਸੇ ਦਿੱਤੇ ਆ। ਤਾਂ ਫਸ ਜਾਂਦੀ ਆ ਕੰਪਨੀ ਦੀ ਮਾਲਕਨ ਕੁੜੀ। ਉਹਦੇ ਕੋਲੇ ਕੋਈ ਸਬੂਤ ਹੀ ਨਹੀਂ ਸੀਗਾ ਵੀ ਇਸ ਨੇ ਇਹਨੂੰ ਤਿੰਨ ਮਿਲੀਅਨ ਪੈਸੇ ਦਿੱਤੇ ਨੇ, ਜਿਹਦੇ ਕਰਕੇ ਫੈਸਲਾ ਹੀ ਦੇ ਯਾਨੀ ਕਿ ਉਸ ਮੁੰਡੇ ਦੇ ਹੱਕ ਵਿੱਚ ਹੋ ਜਾਂਦਾ। ਤਾਂ ਕਿਵੇਂ ਪੈਸਾ ਇਨਸਾਨ ਦੀ ਮੱਤ ਮਾਰਦਾ, ਕਿਵੇਂ ਉਹਨੇ ਲਾਲਚ ਕਰਿਆ ਤੇ ਕਿਵੇਂ ਫਿਰ ਉਹਨੇ ਵਾਪਸ ਮੰਗ ਲਏ, ਕਿਵੇਂ ਉਹਨੂੰ ਛੱਡਤਾ, ਕਿਵੇਂ ਉਹਨੂੰ ਆਪਣੇ ਕੋਲ ਲਾ ਲਿਆ। ਤਾਂ ਸਾਰੀ ਖੇਡ ਕਰੀ ਸੀ ਪੈਸੇ ਨੇ। ਇੱਕ ਚੰਗਾ ਭਲਾ ਰਿਸ਼ਤਾ ਜਿਹੜਾ ਉਹ ਖਰਾਬ ਕਰਤਾ। ਇਹ ਮੁੰਡਾ ਵੀ ਲਾਲਚ 'ਚ ਆ ਗਿਆ ਵੀ ਕਿੱਧਰ ਧੱਕੇ ਖਾਂਦੇ ਫਿਰਦੇ ਆ ਥੋੜ੍ਹੇ ਬਹੁਤੇ ਨੌਕਰੀ ਤੇ, ਵੀ ਆਪਣੀ ਤਾਂ ਸੈਟਿੰਗ ਹੋ ਗਈ, ਤਲਾਕ ਹੀ ਦੇ ਦਿੰਦੇ ਆ। ਮਿੰਟ 'ਚ ਦੇਤਾ। ਇੱਕ ਸਾਲ ਬਾਅਦ ਉਹਨੇ ਰੱਸਾ ਲਾਤਾ, ਕਹਿੰਦੀ ਦੇ ਮੇਰੇ ਪੈਸੇ। ਸੋ ਇਸ ਕਰਕੇ ਆਪਣੇ ਜੀਵਨ ਸਾਥੀ ਪ੍ਰਤੀ ਵਫਾਦਾਰ ਰਹੋ। ਪੈਸੇ ਚਾਰ ਘੱਟ ਕਮਾ ਲਓ, ਰੋਟੀ ਚਾਹੇ ਘੱਟ ਖਾ ਲਓ, ਪਰ ਵਫਾਦਾਰ ਰਹੋ।
ਇਹ ਸੱਚੇ ਜੀਵਨ ਸਾਥੀ, ਇਹ ਸੱਚਾ ਪਿਆਰ ਤੁਹਾਨੂੰ ਪੈਸੇ ਨਾਲ ਨਹੀਂ ਮਿਲਦਾ। ਇਹ ਸਭ ਤੋਂ ਵੱਡੀ ਉਦਾਹਰਨ ਹੈ। ਇਸ ਤੋਂ ਬਾਅਦ ਇਹ ਜਿਹੜਾ ਮੁੱਦਾ ਹੈ, ਚਾਈਨਾ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਲੋਕ ਇਸ ਮੁੰਡੇ ਨੂੰ ਲਾਹਨਤਾਂ ਪਾ ਰਹੇ ਹੈ।